ਸਤਿ ਸ਼੍ਰੀ ਅਕਾਲ, ਤੋਂ ਜੁੜੇ ਹੋ DainikSavera TV ਦੇ ਨਾਲ, ਤਾਂ ਮੈਂ ਹਾਂ ਤੁਹਾਡਾ ਦੋਸਤ ਜਤਿਨ। ਇਸ ਟਾਈਮ ਲੰਬੀ ਦੇ ਪਿੰਡ ਫੁੱਲੂਖੇੜਾ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਇੱਕ ਅੱਜ ਸਵੇਰ ਮੰਡੀ ਜਿਹੜੀ ਹੈ ਦਾਣਾ ਮੰਡੀ ਸੀਜ਼ਨ ਚੱਲ ਰਿਹਾ ਹੈ, ਤਾਂ ਉੱਥੇ ਹੀ ਇੱਕ ਲੜਾਈ ਹੁੰਦੀ ਹੈ। ਲੜਾਈ ਕਿਸ ਵਜ੍ਹਾ ਦੇ ਨਾਲ ਹੁੰਦੀ ਹੈ ਕਿ ਝੋਨੇ ਦੀ ਢੇਰੀ ਨੂੰ ਲੈ ਕੇ ਲੜਾਈ ਹੁੰਦੀ ਹੈ, ਕਿ ਝੋਨੇ ਦੀ ਢੇਰੀ ਲਾਉਣ ਨੂੰ ਲੈ ਕੇ ਦੱਸਿਆ ਜਾ ਰਿਹਾ ਲੜਾਈ ਹੋਈ ਸੀ। ਉਸ ਦੇ ਦੌਰਾਨ ਦੋ ਗੁੱਟਾਂ ਦੇ ਵਿੱਚ ਆਪਸੀ ਝੜਪ ਹੁੰਦੀ ਹੈ, ਤਾਂ ਉਸ ਤੋਂ ਬਾਅਦ ਇੱਕ ਗੁੱਟ ਦੇ ਵਿਅਕਤੀ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ, ਜਿਸ ਦਾ ਨਾਮ ਬਲਦੇਵ ਸਿੰਘ ਦੱਸਿਆ ਜਾ ਰਿਹਾ, ਉਮਰ ਕਰੀਬ 70 ਸਾਲ ਦੇ ਕਰੀਬ ਦੱਸੀ ਜਾ ਰਹੀ ਹੈ, ਤਾਂ ਉਸ ਦੀ ਮੌਤ ਹੋ ਜਾਂਦੀ ਹੈ। ਹੁਣ ਉਸ ਤੋਂ ਬਾਅਦ ਹੁਣ ਮੌਕੇ ਤੇ ਜਿਹੜੀਆਂ ਵੱਖ-ਵੱਖ ਪੁਲਿਸ ਦੀਆਂ ਟੀਮਾਂ ਜਾਂਚ ਤੇ ਜੁਟੀਆਂ ਸੀ, ਤਾਂ ਕੀ ਪੂਰਾ ਮਾਮਲਾ ਸੀ ਇਸ ਦਾ ਤਾਂ ਹਜੇ ਕੁਝ ਅੰਦਾਜ਼ਾ ਨਹੀਂ ਲਗਾਇਆ ਜਾ ਸਕਦਾ, ਕਿਉਂਕਿ ਇਹ ਸੀਜ਼ਨਾਂ ਦੇ ਟਾਈਮ ਤੇ ਆ ਕੇ ਜ਼ਰੂਰ ਮੰਡੀਆਂ ਦੇ ਵਿੱਚ ਲੜਾਈਆਂ ਝਗੜਿਆਂ ਦਾ ਮਾਹੌਲ ਤਾਂ ਜ਼ਰੂਰ ਬਣਦਾ ਹੈ, ਲੇਕਿਨ ਝੋਨੇ ਦੀ ਜਿਹੜੀ ਹੈ ਢੇਰੀ ਲਾਉਣ ਨੂੰ ਲੈ ਕੇ ਕਲੇਸ਼ ਹੈ ਜਿਹੜਾ ਅੱਜ ਸੁਬਾਹ ਹੋਇਆ ਸੀ, ਤਾਂ ਉਸ ਨੂੰ ਲੈ ਕੇ ਹੁਣ ਵੱਖ-ਵੱਖ ਧਾਰਾਵਾਂ ਸਮੇਤ ਜਿਹੜੀ ਪੁਲਿਸ ਹੈ ਮਾਮਲਾ ਦਰਜ ਕਰ ਰਹੀ ਹੈ। ਤਾਂ ਇਸ ਤੋਂ ਬਾਅਦ ਜਿਹੜੀ ਮੌਕੇ ਤੇ ਹਾਲਾਤ ਨੇ ਕਿ ਉਸ ਨੂੰ ਮੋਰਚਰੀ ਦੇ ਵਿੱਚ ਉਹਨਾਂ ਜਿਹੜੀ ਬੋਡੀ ਹੈ ਉਹ ਰਖਾ ਦਿੱਤੀ ਗਈ ਹੈ, ਤਾਂ ਆਗਾਮੀ ਜਿਹੜੀ ਪੋਸਟਮਾਰਟਮ ਹੋਵੇਗਾ, ਉਸ ਤੋਂ ਬਾਅਦ ਆਗਾਮੀ ਜਿਹੜੀ ਕਾਰਵਾਈ ਕੀਤੀ ਜਾਣੀ ਹੈ। ਤੇ ਇਸ ਤੋਂ ਫੁੱਲੂਖੇੜੇ ਮੰਡੀ ਦੀਆਂ ਤਸਵੀਰਾਂ ਦਿਖਾਉਂਦੇ ਹਾਂ। ਆਹੀ ਜਗ੍ਹਾ ਸੀ ਉਹ ਜਿਸ ਜਗ੍ਹਾ ਦੇ ਉੱਤੇ ਉਹ ਅੱਜ ਸੁਬਾਹ ਝੜਪ ਹੋਈ ਹੈ ਦੋ ਗੁੱਟਾਂ ਦੇ ਵਿੱਚ, ਤੇ ਉਸ ਤੋਂ ਬਾਅਦ ਝੋਨੇ ਦੀ ਢੇਰੀ ਨੂੰ ਲੈ ਕੇ ਜਿਹੜੀ ਝੜਪ ਹੋਈ ਹੈ ਕਿ ਆਪਸ ਵਿੱਚ ਝੋਨੇ ਦੀ ਢੇਰੀ ਲਾਉਣ ਨੂੰ ਲੈ ਕੇ ਹੋਈ ਹੈ, ਤੂੰ ਤੂੰ ਮੈਂ ਵੱਧੇ ਤੋਂ ਇੰਨਾ ਕੁ ਜਿਹੜਾ ਖੂਨੀ ਮਾਮਲਾ ਵੱਧਦਾ ਹੋਇਆ ਨਜ਼ਰ ਆਇਆ ਸੀ, ਤਾਂ ਉਸ ਤੋਂ ਬਾਅਦ ਇਸ ਜਗ੍ਹਾ ਦੇ ਉੱਤੇ ਜਿਹੜੀ ਕਾਫੀ ਝੜਪ ਹੋਈ ਸੀ, ਤਾਂ ਹੁਣ ਉਸ ਦੇ ਉੱਤੇ ਲੰਬੀ ਥਾਣਾ ਦੇ ਪੁਲਿਸ ਵੱਲੋਂ ਜਿਹੜਾ ਮਾਮਲਾ ਦਰਜ ਕੀਤਾ ਜਾ ਰਿਹਾ, ਆਗਾਮੀ ਬਿਆਨਾਂ ਤੇ ਉਸਦੇ ਪਰਿਵਾਰਕ ਬਿਆਨਾਂ ਦੇ ਉੱਤੇ ਮਾਮਲਾ ਦਰਜ ਕੀਤਾ ਜਾ ਰਿਹਾ ਹੈ। ਆਗਾਮੀ ਰਿਪੋਰਟ ਜਿਹੜੀ ਜਾਂਚ ਆ ਪੁਲਿਸ ਕਰ ਰਹੀ ਹੈ, ਅਗਲੀ ਜਾਂਚ ਦੇ ਵਿੱਚ ਜੋ ਕੁਝ ਸਾਮ੍ਹਣੇ ਆਏਗਾ ਪੁਲਿਸ ਵੱਲੋਂ ਕਿਹਾ ਜਾ ਰਿਹਾ ਕਿ ਤੁਹਾਨੂੰ ਦੱਸਿਆ ਜਾਵੇਗਾ।
ਮੰਡੀ ਤੇ ਜੀ ਅਸੀਂ ਉਹ ਮੁੰਡਾ ਇੱਥੇ ਟਰੈਕਟਰ ਲਈ ਖੜਾ ਸੀ, ਇਹ ਟਰੈਕਟਰ ਲਾਈ ਜਾਂਦੇ ਸੀ। ਜਦੋਂ ਅਸੀਂ ਉਹਨੂੰ ਆਖਿਆ ਵੀ ਤੂੰ ਇੱਥੇ ਠੱਲ ਲਾ ਮੁੰਡੇ ਨੂੰ, ਸਵਰਨ ਸਿੰਘ ਦੇ ਨੂੰ, ਦੂਜੇ ਘਰ ਦੇ ਨੂੰ, ਉਹ ਮੁੰਡਾ ਨਹੀਂ ਰੁਕਿਆ ਜੀ। ਉਹ ਮੁੰਡਾ ਸਾਡੇ ਕਹਿਣ ਤੇ ਉਹ ਸਿੱਧਾ ਹੀ ਲੈ ਗਿਆ ਟਰੈਕਟਰ। ਉੱਥੋਂ ਟਰੈਕਟਰ ਲਿਜਾ ਕੇ ਉੱਥੋਂ ਇਹ ਜਫੋ ਜਫੀ ਹੋ ਗਿਆ ਜੀ ਪਿਛਲੇ ਪਾਸੇ ਦੋਵੇਂ ਘਰ। ਜਦੋਂ ਨੂੰ ਅਸੀਂ ਭੱਜਾ ਭਜਾਈ ਹੋਈ, ਉਦੋਂ ਨੂੰ ਜੀ ਉਹ ਜਫੋ ਜਫੀ ਪੂਰੇ ਹੋ ਗਏ ਸੀ, ਪੱਗਾਂ ਪੁੱਗਾਂ ਲਹਿ ਗਈਆਂ ਸੀ। ਤੇ ਉਹ ਵਿਚਾਰਾ ਬਜ਼ੁਰਗ ਹੈ ਜਿਹੜਾ ਉਹ ਪਿਆ, ਉਹਦੇ ਪਤਾ ਨਹੀਂ ਕੀ ਵੱਜ ਗਿਆ, ਗੋਡਾ ਵੱਜ ਗਿਆ, ਸੋਟੀ ਵੱਜ ਗਈ, ਰੱਬ ਜਾਣੇ। ਭੀੜ ਜੀ ਜਦ ਬੰਦੇ ਬਾਹਲੇ ਇਕੱਠੇ ਹੋ ਗਏ, ਉਹ ਜੋ ਇਕੱਠੇ ਹੋ ਗਏ ਤੇ ਅਸੀਂ ਜੋ ਛੁਡਾਇਆ ਤੇ ਮੈਂ ਕਿਹਾ ਇਹ ਤਾਂ ਬੰਦੇ ਦੇ ਦੌਰਾ ਪੈ ਗਿਆ ਇਹਨੂੰ ਜੀ, ਇਹ ਸੱਟ ਸੁੱਟ ਵੱਜ ਗਈ। ਉਹ ਭੱਜ ਕੇ ਕਾਰ ਜਾਂਦੀ ਜੀ ਪਿੰਡੋਂ ਜਾ ਕੇ।
ਜੇ ਉਹਨੂੰ ਕਾਰ 'ਚ ਪਾਇਆ, ਮੈਂ ਕਿਹਾ ਇਹ ਤਾਂ ਬੰਦਾ ਹੁਣ ਇਹ ਤਾਂ ਜ਼ਿਆਦੇ ਹੋ ਗਿਆ। ਉਹ ਉਹਦੀ ਬਸ ਕਾਰ 'ਚ ਪਾਇਆ ਜੀ, ਲੈ ਗਏ ਪਿੰਡ ਨੂੰ, ਆ ਸ਼ਹਿਰ ਨੂੰ।
ਅੱਛਾ।
ਸ਼ਹਿਰ ਨੂੰ ਲੈ ਗਏ ਜੀ, ਗਾਂਹ ਪਤਾ ਨਹੀਂ ਹੁਣ ਬਠਿੰਡੇ ਲੈ ਗਏ।
ਇਹਨਾਂ ਦੀ ਕੋਈ ਪੁਰਾਣੀ ਵੀ ਮਾੜੀ ਮੋਟੀ ਚੱਲਦੀ ਹੈ ਕੋਈ ਇਹਨਾਂ ਦੀ ਹੈਗੀ ਹੈ?
ਪੁਰਾਣੀ ਦਾ ਤਾਂ ਨਹੀਂ ਪਤਾ, ਐਵੇਂ ਕਹਿ ਦਈਏ ਹੁਣ ਆਪਾਂ ਨੂੰ।
ਅੱਛਾ, ਇਹ ਸਵੇਰੇ ਕਿੰਨੇ ਕੁ ਵਜੇ ਦੀ ਗੱਲ ਹੈ ਜੀ?
ਇਹ ਸੁਬਾਹ ਦੀ ਗੱਲ ਹੈ ਜੀ, ਚਾਹ ਹੀ ਪੀ ਜਾਂਦਾ ਸੀ ਮੈਂ ਬਸ।
8-9 ਵਜੇ ਦੀ ਗੱਲ।
ਬਸ 8 ਦਾ ਟਾਈਮ ਮਸਾਂ ਹੀ ਹੋਊਗਾ ਜੀ।
ਤੇ ਇਸ ਟਾਈਮ ਲੰਬੀ ਦੇ ਪਿੰਡ ਫੁੱਲੂਖੇੜਾ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਇੱਕ ਅੱਜ ਸਵੇਰ ਮੰਡੀ ਜਿਹੜੀ ਹੈ ਦਾਣਾ ਮੰਡੀ ਸੀਜ਼ਨ ਚੱਲ ਰਿਹਾ ਹੈ, ਤਾਂ ਉੱਥੇ ਹੀ ਇੱਕ ਲੜਾਈ ਹੁੰਦੀ ਹੈ। ਲੜਾਈ ਕਿਸ ਵਜ੍ਹਾ ਦੇ ਨਾਲ ਹੁੰਦੀ ਹੈ ਕਿ ਝੋਨੇ ਦੀ ਢੇਰੀ ਨੂੰ ਲੈ ਕੇ ਲੜਾਈ ਹੁੰਦੀ ਹੈ, ਕਿ ਝੋਨੇ ਦੀ ਢੇਰੀ ਲਾਉਣ ਨੂੰ ਲੈ ਕੇ ਦੱਸਿਆ ਜਾ ਰਿਹਾ ਲੜਾਈ ਹੋਈ ਸੀ। ਉਸ ਦੇ ਦੌਰਾਨ ਦੋ ਗੁੱਟਾਂ ਦੇ ਵਿੱਚ ਆਪਸੀ ਝੜਪ ਹੁੰਦੀ ਹੈ, ਤਾਂ ਉਸ ਤੋਂ ਬਾਅਦ ਇੱਕ ਗੁੱਟ ਦੇ ਵਿਅਕਤੀ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ, ਜਿਸ ਦਾ ਨਾਮ ਬਲਦੇਵ ਸਿੰਘ ਦੱਸਿਆ ਜਾ ਰਿਹਾ, ਉਮਰ ਕਰੀਬ 70 ਸਾਲ ਦੇ ਕਰੀਬ ਦੱਸੀ ਜਾ ਰਹੀ ਹੈ, ਤਾਂ ਉਸ ਦੀ ਮੌਤ ਹੋ ਜਾਂਦੀ ਹੈ। ਹੁਣ ਉਸ ਤੋਂ ਬਾਅਦ ਹੁਣ ਮੌਕੇ ਤੇ ਜਿਹੜੀਆਂ ਵੱਖ-ਵੱਖ ਪੁਲਿਸ ਦੀਆਂ ਟੀਮਾਂ ਜਾਂਚ ਤੇ ਜੁਟੀਆਂ ਸੀ, ਤਾਂ ਕੀ ਪੂਰਾ ਮਾਮਲਾ ਸੀ ਇਸ ਦਾ ਤਾਂ ਹਜੇ ਕੁਝ ਅੰਦਾਜ਼ਾ ਨਹੀਂ ਲਗਾਇਆ ਜਾ ਸਕਦਾ, ਕਿਉਂਕਿ ਇਹ ਸੀਜ਼ਨਾਂ ਦੇ ਟਾਈਮ ਤੇ ਆ ਕੇ ਜੇ ਜ਼ਰੂਰ ਮੰਡੀਆਂ ਦੇ ਵਿੱਚ ਲੜਾਈਆਂ ਝਗੜਿਆਂ ਦਾ ਮਾਹੌਲ ਤਾਂ ਜ਼ਰੂਰ ਬਣਦਾ ਹੈ, ਲੇਕਿਨ ਝੋਨੇ ਦੀ ਜਿਹੜੀ ਹੈ ਢੇਰੀ ਲਾਉਣ ਨੂੰ ਲੈ ਕੇ ਕਲੇਸ਼ ਹੈ ਜਿਹੜਾ ਅੱਜ ਸੁਬਾਹ ਹੋਇਆ ਸੀ, ਤਾਂ ਉਸ ਨੂੰ ਲੈ ਕੇ ਹੁਣ ਵੱਖ-ਵੱਖ ਧਾਰਾਵਾਂ ਸਮੇਤ ਜਿਹੜੀ ਪੁਲਿਸ ਹੈ ਮਾਮਲਾ ਦਰਜ ਕਰ ਰਹੀ ਹੈ। ਤਾਂ ਇਸ ਤੋਂ ਬਾਅਦ ਜਿਹੜੀ ਮੌਕੇ ਤੇ ਹਾਲਾਤ ਨੇ ਕਿ ਉਸ ਨੂੰ ਮੋਰਚਰੀ ਦੇ ਵਿੱਚ ਉਹਨਾਂ ਦੀ ਜਿਹੜੀ ਬੋਡੀ ਹੈ ਉਹ ਰਖਾ ਦਿੱਤੀ ਗਈ ਹੈ, ਤਾਂ ਆਗਾਮੀ ਜਿਹੜੀ ਪੋਸਟਮਾਰਟਮ ਹੋਵੇਗਾ, ਉਸ ਤੋਂ ਬਾਅਦ ਆਗਾਮੀ ਜਿਹੜੀ ਕਾਰਵਾਈ ਕੀਤੀ ਜਾਣੀ ਹੈ। ਤੇ ਇਸ ਤੋਂ ਫੁੱਲੂਖੇੜੇ ਮੰਡੀ ਦੀਆਂ ਤਸਵੀਰਾਂ ਦਿਖਾਉਂਦੇ ਹਾਂ। ਆਹੀ ਜਗ੍ਹਾ ਸੀ ਉਹ ਜਿਸ ਜਗ੍ਹਾ ਦੇ ਉੱਤੇ ਉਹ ਅੱਜ ਸੁਬਾਹ ਝੜਪ ਹੋਈ ਹੈ ਦੋ ਗੁੱਟਾਂ ਦੇ ਵਿੱਚ, ਤੇ ਉਸ ਤੋਂ ਬਾਅਦ ਝੋਨੇ ਦੀ ਢੇਰੀ ਨੂੰ ਲੈ ਕੇ ਜਿਹੜੀ ਝੜਪ ਹੋਈ ਹੈ ਕਿ ਆਪਸ ਵਿੱਚ ਝੋਨੇ ਦੀ ਢੇਰੀ ਲਾਉਣ ਨੂੰ ਲੈ ਕੇ ਹੋਈ ਹੈ, ਤੂੰ ਤੂੰ ਮੈਂ ਵੱਧੇ ਤੋਂ ਇੰਨਾ ਕੁ ਜਿਹੜਾ ਖੂਨੀ ਮਾਮਲਾ ਵੱਧਦਾ ਹੋਇਆ ਨਜ਼ਰ ਆਇਆ ਸੀ, ਤਾਂ ਉਸ ਤੋਂ ਬਾਅਦ ਇਸ ਜਗ੍ਹਾ ਦੇ ਉੱਤੇ ਜਿਹੜੀ ਕਾਫੀ ਝੜਪ ਹੋਈ ਸੀ, ਤਾਂ ਹੁਣ ਉਸ ਦੇ ਉੱਤੇ ਲੰਬੀ ਥਾਣਾ ਦੇ ਪੁਲਿਸ ਵੱਲੋਂ ਜਿਹੜਾ ਮਾਮਲਾ ਦਰਜ ਕੀਤਾ ਜਾ ਰਿਹਾ, ਆਗਾਮੀ ਬਿਆਨਾਂ ਤੇ ਉਸਦੇ ਪਰਿਵਾਰਕ ਬਿਆਨਾਂ ਦੇ ਉੱਤੇ ਮਾਮਲਾ ਦਰਜ ਕੀਤਾ ਜਾ ਰਿਹਾ ਹੈ। ਆਗਾਮੀ ਰਿਪੋਰਟ ਜਿਹੜੀ ਜਾਂਚ ਆ ਪੁਲਿਸ ਕਰ ਰਹੀ ਹੈ। ਅਗਲੀ ਜਾਂਚ ਦੇ ਵਿੱਚ ਜੋ ਕੁਝ ਸਾਹਮਣੇ ਆਏਗਾ, ਪੁਲਿਸ ਵੱਲੋਂ ਕਿਹਾ ਜਾ ਰਿਹਾ ਕਿ ਤੁਹਾਨੂੰ ਦੱਸਿਆ ਜਾਵੇਗਾ।
ਮੰਡੀ ਤੇ ਜੀ ਅਸੀਂ, ਉਹ ਮੁੰਡਾ ਇੱਥੇ ਟਰੈਕਟਰ ਲਈ ਖੜਾ ਸੀ, ਇਹ ਟਰੈਕਟਰ ਲਾਈ ਜਾਂਦੇ ਸੀ। ਜਦੋਂ ਅਸੀਂ ਉਹਨੂੰ ਆਖਿਆ ਵੀ ਤੂੰ ਇੱਥੇ ਠੱਲ ਲਾ ਮੁੰਡੇ ਨੂੰ, ਸਵਰਨ ਸਿੰਘ ਦੇ ਨੂੰ, ਦੂਜੇ ਘਰ ਦੇ ਨੂੰ, ਉਹ ਮੁੰਡਾ ਨਹੀਂ ਰੁਕਿਆ ਜੀ। ਉਹ ਮੁੰਡਾ ਸਾਡੇ ਕਹਿਣ ਤੇ ਉਹ ਸਿੱਧਾ ਹੀ ਲੈ ਗਿਆ ਟਰੈਕਟਰ। ਉੱਥੋਂ ਟਰੈਕਟਰ ਲਿਜਾ ਕੇ ਉੱਥੋਂ ਇਹ ਜਫੋ ਜਫੀ ਹੋ ਗਿਆ ਜੀ ਪਿਛਲੇ ਪਾਸੇ ਦੋਵੇਂ ਘਰ। ਜਦੋਂ ਨੂੰ ਅਸੀਂ ਭੱਜਾ ਭਜਾਈ ਹੋਈ, ਉਦੋਂ ਨੂੰ ਜੀ ਉਹ ਜਫੋ ਜਫੀ ਪੂਰੇ ਹੋ ਗਏ ਸੀ, ਪੱਗਾਂ ਪੁੱਗਾਂ ਲਹਿ ਗਈਆਂ ਸੀ। ਤੇ ਉਹ ਵਿਚਾਰਾ ਬਜ਼ੁਰਗ ਹੈ ਜਿਹੜਾ, ਉਹ ਪਿਆ, ਉਹਦੇ ਪਤਾ ਨਹੀਂ ਕੀ ਵੱਜ ਗਿਆ, ਗੋਡਾ ਵੱਜ ਗਿਆ, ਸੋਟੀ ਵੱਜ ਗਈ, ਰੱਬ ਜਾਣੇ। ਭੀੜ ਜੀ ਜਦ ਬੰਦੇ ਬਾਹਲੇ ਇਕੱਠੇ ਹੋ ਗਏ। ਉਹ ਜੋ ਇਕੱਠੇ ਹੋ ਗਏ ਤੇ ਅਸੀਂ ਜੋ ਛੁਡਾਇਆ ਤੇ ਮੈਂ ਕਿਹਾ ਇਹ ਤਾਂ ਬੰਦੇ ਦੇ ਦੌਰਾ ਪੈ ਗਿਆ ਇਹਨੂੰ ਜੀ, ਇਹ ਸੱਟ ਸੁੱਟ ਵੱਜ ਗਈ। ਉਹ ਭੱਜ ਕੇ ਕਾਰ ਜਾਂਦੀ ਜੀ ਪਿੰਡੋਂ ਜਾ ਕੇ।
ਜੇ ਉਹਨੂੰ ਕਾਰ 'ਚ ਪਾਇਆ, ਮੈਂ ਕਿਹਾ ਇਹ ਤਾਂ ਬੰਦਾ ਹੁਣ ਇਹ ਤਾਂ ਜ਼ਿਆਦੇ ਹੋ ਗਿਆ। ਉਹ ਉਹਦੀ ਬਸ ਕਾਰ 'ਚ ਪਾਇਆ ਜੀ, ਲੈ ਗਏ ਪਿੰਡ ਨੂੰ, ਆ ਸ਼ਹਿਰ ਨੂੰ।
ਅੱਛਾ।
ਸ਼ਹਿਰ ਨੂੰ ਲੈ ਗਏ ਜੀ, ਗਾਂਹ ਪਤਾ ਨਹੀਂ ਹੁਣ ਬਠਿੰਡੇ ਲੈ ਗਏ।
ਇਹਨਾਂ ਦੀ ਕੋਈ ਪੁਰਾਣੀ ਵੀ ਮਾੜੀ ਮੋਟੀ ਚੱਲਦੀ ਹੈ ਕੋਈ ਇਹਨਾਂ ਦੀ ਹੈਗੀ ਹੈ?
ਪੁਰਾਣੀ ਦਾ ਤਾਂ ਨਹੀਂ ਪਤਾ, ਐਵੇਂ ਕਹਿ ਦਈਏ ਹੁਣ ਆਪਾਂ ਨੂੰ।
ਅੱਛਾ, ਇਹ ਸਵੇਰੇ ਕਿੰਨੇ ਕੁ ਵਜੇ ਦੀ ਗੱਲ ਹੈ ਜੀ?
ਇਹ ਸੁਬਾਹ ਦੀ ਗੱਲ ਹੈ ਜੀ, ਚਾਹ ਹੀ ਪੀ ਜਾਂਦਾ ਸੀ ਮੈਂ ਬਸ।
8-9 ਵਜੇ ਦੀ ਗੱਲ।
ਬਸ 8 ਦਾ ਟਾਈਮ ਮਸਾਂ ਹੀ ਹੋਊਗਾ ਜੀ।
ਤੇ ਇਸ ਟਾਈਮ ਲੰਬੀ ਦੇ ਪਿੰਡ ਫੁੱਲੂਖੇੜਾ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਇੱਕ ਅੱਜ ਸਵੇਰ ਮੰਡੀ ਜਿਹੜੀ ਹੈ ਦਾਣਾ ਮੰਡੀ ਸੀਜ਼ਨ ਚੱਲ ਰਿਹਾ ਹੈ, ਤਾਂ ਉੱਥੇ ਹੀ ਇੱਕ ਲੜਾਈ ਹੁੰਦੀ ਹੈ। ਲੜਾਈ ਕਿਸ ਵਜ੍ਹਾ ਦੇ ਨਾਲ ਹੁੰਦੀ ਹੈ ਕਿ ਝੋਨੇ ਦੀ ਢੇਰੀ ਨੂੰ ਲੈ ਕੇ ਲੜਾਈ ਹੁੰਦੀ ਹੈ, ਕਿ ਝੋਨੇ ਦੀ ਢੇਰੀ ਲਾਉਣ ਨੂੰ ਲੈ ਕੇ ਦੱਸਿਆ ਜਾ ਰਿਹਾ ਲੜਾਈ ਹੋਈ ਸੀ। ਉਸ ਦੇ ਦੌਰਾਨ ਦੋ ਗੁੱਟਾਂ ਦੇ ਵਿੱਚ ਆਪਸੀ ਝੜਪ ਹੁੰਦੀ ਹੈ, ਤਾਂ ਉਸ ਤੋਂ ਬਾਅਦ ਇੱਕ ਗੁੱਟ ਦੇ ਵਿਅਕਤੀ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ, ਜਿਸ ਦਾ ਨਾਮ ਬਲਦੇਵ ਸਿੰਘ ਦੱਸਿਆ ਜਾ ਰਿਹਾ, ਉਮਰ ਕਰੀਬ 70 ਸਾਲ ਦੇ ਕਰੀਬ ਦੱਸੀ ਜਾ ਰਹੀ ਹੈ, ਤਾਂ ਉਸ ਦੀ ਮੌਤ ਹੋ ਜਾਂਦੀ ਹੈ। ਹੁਣ ਉਸ ਤੋਂ ਬਾਅਦ ਹੁਣ ਮੌਕੇ ਤੇ ਜਿਹੜੀਆਂ ਵੱਖ-ਵੱਖ ਪੁਲਿਸ ਦੀਆਂ ਟੀਮਾਂ ਜਾਂਚ ਤੇ ਜੁਟੀਆਂ ਸੀ, ਤਾਂ ਕੀ ਪੂਰਾ ਮਾਮਲਾ ਸੀ ਇਸ ਦਾ ਤਾਂ ਹਜੇ ਕੁਝ ਅੰਦਾਜ਼ਾ ਨਹੀਂ ਲਗਾਇਆ ਜਾ ਸਕਦਾ, ਕਿਉਂਕਿ ਇਹ ਸੀਜ਼ਨਾਂ ਦੇ ਟਾਈਮ ਤੇ ਆ ਕੇ ਜੇ ਜ਼ਰੂਰ ਮੰਡੀਆਂ ਦੇ ਵਿੱਚ ਲੜਾਈਆਂ ਝਗੜਿਆਂ ਦਾ ਮਾਹੌਲ ਤਾਂ ਜ਼ਰੂਰ ਬਣਦਾ ਹੈ, ਲੇਕਿਨ ਝੋਨੇ ਦੀ ਜਿਹੜੀ ਹੈ ਢੇਰੀ ਲਾਉਣ ਨੂੰ ਲੈ ਕੇ ਕਲੇਸ਼ ਹੈ ਜਿਹੜਾ ਅੱਜ ਸੁਬਾਹ ਹੋਇਆ ਸੀ, ਤਾਂ ਉਸ ਨੂੰ ਲੈ ਕੇ ਹੁਣ ਵੱਖ-ਵੱਖ ਧਾਰਾਵਾਂ ਸਮੇਤ ਜਿਹੜੀ ਪੁਲਿਸ ਹੈ ਮਾਮਲਾ ਦਰਜ ਕਰ ਰਹੀ ਹੈ। ਤਾਂ ਇਸ ਤੋਂ ਬਾਅਦ ਜਿਹੜੀ ਮੌਕੇ ਤੇ ਹਾਲਾਤ ਨੇ ਕਿ ਉਸ ਨੂੰ ਮੋਰਚਰੀ ਦੇ ਵਿੱਚ ਉਹਨਾਂ ਦੀ ਜਿਹੜੀ ਬੋਡੀ ਹੈ ਉਹ ਰਖਾ ਦਿੱਤੀ ਗਈ ਹੈ, ਤਾਂ ਆਗਾਮੀ ਜਿਹੜੀ ਪੋਸਟਮਾਰਟਮ ਹੋਵੇਗਾ, ਉਸ ਤੋਂ ਬਾਅਦ ਆਗਾਮੀ ਜਿਹੜੀ ਕਾਰਵਾਈ ਕੀਤੀ ਜਾਣੀ ਹੈ। ਤੇ ਇਸ ਤੋਂ ਫੁੱਲੂਖੇੜੇ ਮੰਡੀ ਦੀਆਂ ਤਸਵੀਰਾਂ ਦਿਖਾਉਂਦੇ ਹਾਂ। ਆਹੀ ਜਗ੍ਹਾ ਸੀ ਉਹ ਜਿਸ ਜਗ੍ਹਾ ਦੇ ਉੱਤੇ ਉਹ ਅੱਜ ਸੁਬਾਹ ਝੜਪ ਹੋਈ ਹੈ ਦੋ ਗੁੱਟਾਂ ਦੇ ਵਿੱਚ, ਤੇ ਉਸ ਤੋਂ ਬਾਅਦ ਝੋਨੇ ਦੀ ਢੇਰੀ ਨੂੰ ਲੈ ਕੇ ਜਿਹੜੀ ਝੜਪ ਹੋਈ ਹੈ ਕਿ ਆਪਸ ਵਿੱਚ ਝੋਨੇ ਦੀ ਢੇਰੀ ਲਾਉਣ ਨੂੰ ਲੈ ਕੇ ਹੋਈ ਹੈ, ਤੂੰ ਤੂੰ ਮੈਂ ਵੱਧੇ ਤੋਂ ਇੰਨਾ ਕੁ ਜਿਹੜਾ ਖੂਨੀ ਮਾਮਲਾ ਵੱਧਦਾ ਹੋਇਆ ਨਜ਼ਰ ਆਇਆ ਸੀ, ਤਾਂ ਉਸ ਤੋਂ ਬਾਅਦ ਇਸ ਜਗ੍ਹਾ ਦੇ ਉੱਤੇ ਜਿਹੜੀ ਕਾਫੀ ਝੜਪ ਹੋਈ ਸੀ, ਤਾਂ ਹੁਣ ਉਸ ਦੇ ਉੱਤੇ ਲੰਬੀ ਥਾਣਾ ਦੇ ਪੁਲਿਸ ਵੱਲੋਂ ਜਿਹੜਾ ਮਾਮਲਾ ਦਰਜ ਕੀਤਾ ਜਾ ਰਿਹਾ, ਆਗਾਮੀ ਬਿਆਨਾਂ ਤੇ ਉਸਦੇ ਪਰਿਵਾਰਕ ਬਿਆਨਾਂ ਦੇ ਉੱਤੇ ਮਾਮਲਾ ਦਰਜ ਕੀਤਾ ਜਾ ਰਿਹਾ ਹੈ। ਆਗਾਮੀ ਰਿਪੋਰਟ ਜਿਹੜੀ ਜਾਂਚ ਆ ਪੁਲਿਸ ਕਰ ਰਹੀ ਹੈ। ਅਗਲੀ ਜਾਂਚ ਦੇ ਵਿੱਚ ਜੋ ਕੁਝ ਸਾਹਮਣੇ ਆਏਗਾ, ਪੁਲਿਸ ਵੱਲੋਂ ਕਿਹਾ ਜਾ ਰਿਹਾ ਕਿ ਤੁਹਾਨੂੰ ਦੱਸਿਆ ਜਾਵੇਗਾ।
ਮੰਡੀ ਤੇ ਜੀ ਅਸੀਂ, ਉਹ ਮੁੰਡਾ ਇੱਥੇ ਟਰੈਕਟਰ ਲਈ ਖੜਾ ਸੀ, ਇਹ ਟਰੈਕਟਰ ਲਾਈ ਜਾਂਦੇ ਸੀ। ਜਦੋਂ ਅਸੀਂ ਉਹਨੂੰ ਆਖਿਆ ਵੀ ਤੂੰ ਇੱਥੇ ਠੱਲ ਲਾ ਮੁੰਡੇ ਨੂੰ, ਸਵਰਨ ਸਿੰਘ ਦੇ ਨੂੰ, ਦੂਜੇ ਘਰ ਦੇ ਨੂੰ, ਉਹ ਮੁੰਡਾ ਨਹੀਂ ਰੁਕਿਆ ਜੀ। ਉਹ ਮੁੰਡਾ ਸਾਡੇ ਕਹਿਣ ਤੇ ਉਹ ਸਿੱਧਾ ਹੀ ਲੈ ਗਿਆ ਟਰੈਕਟਰ। ਉੱਥੋਂ ਟਰੈਕਟਰ ਲਿਜਾ ਕੇ ਉੱਥੋਂ ਇਹ ਜਫੋ ਜਫੀ ਹੋ ਗਿਆ ਜੀ ਪਿਛਲੇ ਪਾਸੇ ਦੋਵੇਂ ਘਰ। ਜਦੋਂ ਨੂੰ ਅਸੀਂ ਭੱਜਾ ਭਜਾਈ ਹੋਈ, ਉਦੋਂ ਨੂੰ ਜੀ ਉਹ ਜਫੋ ਜਫੀ ਪੂਰੇ ਹੋ ਗਏ ਸੀ, ਪੱਗਾਂ ਪੁੱਗਾਂ ਲਹਿ ਗਈਆਂ ਸੀ। ਤੇ ਉਹ ਵਿਚਾਰਾ ਬਜ਼ੁਰਗ ਹੈ ਜਿਹੜਾ, ਉਹ ਪਿਆ, ਉਹਦੇ ਪਤਾ ਨਹੀਂ ਕੀ ਵੱਜ ਗਿਆ, ਗੋਡਾ ਵੱਜ ਗਿਆ, ਸੋਟੀ ਵੱਜ ਗਈ, ਰੱਬ ਜਾਣੇ। ਭੀੜ ਜੀ ਜਦ ਬੰਦੇ ਬਾਹਲੇ ਇਕੱਠੇ ਹੋ ਗਏ। ਉਹ ਜੋ ਇਕੱਠੇ ਹੋ ਗਏ ਤੇ ਅਸੀਂ ਜੋ ਛੁਡਾਇਆ ਤੇ ਮੈਂ ਕਿਹਾ ਇਹ ਤਾਂ ਬੰਦੇ ਦੇ ਦੌਰਾ ਪੈ ਗਿਆ ਇਹਨੂੰ ਜੀ, ਇਹ ਸੱਟ ਸੁੱਟ ਵੱਜ ਗਈ। ਉਹ ਭੱਜ ਕੇ ਕਾਰ ਜਾਂਦੀ ਜੀ ਪਿੰਡੋਂ ਜਾ ਕੇ।
ਜੇ ਉਹਨੂੰ ਕਾਰ 'ਚ ਪਾਇਆ, ਮੈਂ ਕਿਹਾ ਇਹ ਤਾਂ ਬੰਦਾ ਹੁਣ ਇਹ ਤਾਂ ਜ਼ਿਆਦੇ ਹੋ ਗਿਆ। ਉਹ ਉਹਦੀ ਬਸ ਕਾਰ 'ਚ ਪਾਇਆ ਜੀ, ਲੈ ਗਏ ਪਿੰਡ ਨੂੰ, ਆ ਸ਼ਹਿਰ ਨੂੰ।
ਅੱਛਾ।
ਸ਼ਹਿਰ ਨੂੰ ਲੈ ਗਏ ਜੀ, ਗਾਂਹ ਪਤਾ ਨਹੀਂ ਹੁਣ ਬਠਿੰਡੇ ਲੈ ਗਏ।
ਇਹਨਾਂ ਦੀ ਕੋਈ ਪੁਰਾਣੀ ਵੀ ਮਾੜੀ ਮੋਟੀ ਚੱਲਦੀ ਹੈ ਕੋਈ ਇਹਨਾਂ ਦੀ ਹੈਗੀ ਹੈ?
ਪੁਰਾਣੀ ਦਾ ਤਾਂ ਨਹੀਂ ਪਤਾ, ਐਵੇਂ ਕਹਿ ਦਈਏ ਹੁਣ ਆਪਾਂ ਨੂੰ।
ਅੱਛਾ, ਇਹ ਸਵੇਰੇ ਕਿੰਨੇ ਕੁ ਵਜੇ ਦੀ ਗੱਲ ਹੈ ਜੀ?
ਇਹ ਸੁਬਾਹ ਦੀ ਗੱਲ ਹੈ ਜੀ, ਚਾਹ ਹੀ ਪੀ ਜਾਂਦਾ ਸੀ ਮੈਂ ਬਸ।
8-9 ਵਜੇ ਦੀ ਗੱਲ?
ਬਸ 8 ਦਾ ਟਾਈਮ ਮਸਾਂ ਹੀ ਹੋਊਗਾ ਜੀ।